Punjab ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਸਬਾ ਬੱਸੀ ਪਠਾਣਾ ਦੇ ਸੰਤ ਨਾਮਦੇਵ ਮੰਦਰ ਵਿੱਚ ਅੱਜ 100ਵੀਂ ਬਸੰਤ ਪੰਚਮੀ ਮਨਾਈ ਗਈ। ਇਹ ਮੰਦਰ ਸੰਤ ਸ਼੍ਰੋਮਣੀ ਬਾਬਾ ਨਾਮਦੇਵ ਜੀ ਨਾਲ ਸੰਬੰਧਿਤ ਇੱਕ ਇਤਿਹਾਸਕ ਮੰਦਰ ਹੈ। ਮਹਾਰਾਸ਼ਟਰ ਦੇ ਸਤਾਰਾ ਜ਼ਿਲ੍ਹੇ ਵਿੱਚ ਕ੍ਰਿਸ਼ਨਾ ਨਦੀ ਦੇ ਕਿਨਾਰੇ ਵਸੇ ਕਸਬਾ ਨਰਸੀ ਬ੍ਰਾਹਮਣੀ ਵਿੱਚ ਇੱਕ ਸ਼ਿੰਪੀ ਅਰਥਾਤ ਦਰਜੀਆਂ ਦੇ ਘਰ ਵਿੱਚ 26 ਅਕਤੂਬਰ 1270 ਨੂੰ ਪੈਦਾ ਹੋਏ ਸੰਤ ਨਾਮਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਆਖਰੀ 18 ਸਾਲ ਪੰਜਾਬ ਵਿੱਚ ਬਿਤਾਏ ਅਤੇ ਗੁਰਦਾਸਪੁਰ ਦੇ ਕਸਬਾ ਘੁਮਾਣ ਵਿੱਚ ਉਹਨਾਂ ਨੇ 1730 ਈਸਵੀ ਵਿੱਚ ਇਸ ਦੁਨੀਆ ਤੋਂ ਵਿਦਾਇਗੀ ਲਈ। ਜਦੋਂ ਪੰਜਾਬ ਆਏ ਸਨ ਤਾਂ ਉਹਨਾਂ ਤਕਰੀਬਨ 3 ਮਹੀਨੇ ਦਾ ਸਮਾਂ ਬੱਸੀ ਪਠਾਣਾ ਵਿੱਚ ਬਿਤਾਇਆ ਸੀ। ਭਗਵਾਨ ਵਿਠਲ ਦੇ ਪਰਮ ਭਗਤ ਸੰਤ ਨਾਮਦੇਵ ਜੀ ਨੇ ਵਿਸੋਬਾ ਖਿੱਚਰ ਨੂੰ ਗੁਰੂ ਦੇ ਰੂਪ ਵਿੱਚ ਸਵੀਕਾਰ ਕੀਤਾ, ਜਿਹੜੇ ਸੰਤ ਗਿਆਨੇਸ਼ਵਰ ਜੀ ਦੇ ਸਮਕਾਲੀਨ ਸਨ ਅਤੇ ਉਮਰ ਵਿੱਚ ਉਹਨਾਂ ਤੋਂ 5 ਸਾਲ ਵੱਡੇ ਸਨ। ਸੰਤ ਨਾਮਦੇਵ ਜੀ ਨੇ ਬਹੁਤੀ ਬਾਣੀ ਮਰਾਠੀ ਵਿੱਚ ਅਤੇ ਕੁਝ ਹਿੰਦੀ ਵਿੱਚ ਰਚੀ। ਉਹਨਾਂ ਦੇ ਨਾਂ 'ਤੇ 2500 ਅਭੰਗ ਮਿਲਦੇ ਹਨ। ਲਗਭਗ 600 ਅਭੰਗਾਂ 'ਤੇ ਨਾਮਦੇਵ ਜਾਂ ਨਾਮਾ ਦੀ ਛਾਪ ਹੈ ਅਤੇ ਬਾਕੀਆਂ 'ਤੇ ਵਿਸ਼ਨੂੰ ਦਾਸ ਨਾਮਾ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੇ 61 ਪਦ ਸ਼ਾਮਲ ਹਨ। ਬੱਸੀ ਪਠਾਣਾ ਵਿੱਚ ਇਹ ਦਿਨ ਦਰਜੀ ਪਰਿਵਾਰਾਂ ਲਈ ਇੱਕ ਹੋਰ ਮਹੱਤਵ ਵੀ ਰੱਖਦਾ ਹੈ। ਇੱਥੇ ਉਹ ਵੱਡੀ ਗਿਣਤੀ ਵਿੱਚ ਇਕੱਠੇ ਹੁੰਦੇ ਹਨ ਰਿਸ਼ਤੇ ਤਲਾਸ਼ਣ ਵਾਸਤੇ। ਕਈਆਂ ਦੀਆਂ ਜੋੜੀਆਂ ਤਾਂ ਇੱਥੇ ਹੀ ਬਣ ਜਾਂਦੀਆਂ ਨੇ, ਬਾਕੀਆਂ ਦੀਆਂ ਸੂਚੀਆਂ ਬਣ ਜਾਂਦੀਆਂ ਨੇ। ਇਹ ਸੂਚੀਆਂ ਵੱਖ-ਵੱਖ ਥਾਵਾਂ 'ਤੇ ਨਾਮਦੇਵ ਭਵਨ ਵਿੱਚ ਭੇਜੀਆਂ ਜਾਂਦੀਆਂ ਨੇ, ਜਿੱਥੇ ਚਾਹਵਾਨ ਉਹਨਾਂ ਤੋਂ ਆਪਣੇ ਮਨਪਸੰਦ ਰਿਸ਼ਤਿਆਂ ਦੀ ਤਲਾਸ਼ ਕਰਦੇ ਹਨ ਅਤੇ ਆਪਣੇ ਬੱਚਿਆਂ ਦੀ ਸ਼ਾਦੀ ਦੀ ਗੱਲ ਚਲਾਉਂਦੇ ਹਨ। ਇਸ ਤਰ੍ਹਾਂ ਨਾਲ ਇਹ ਅਸ਼ੀਰਵਾਦ ਵੀ ਸੰਤ ਨਾਮਦੇਵ ਜੀ ਕੋਲੋਂ ਇਹਨਾਂ ਪਰਿਵਾਰਾਂ ਨੂੰ ਮਿਲਦਾ ਹੈ। ਬਸੰਤ ਪੰਚਮੀ ਦਾ ਇਹ ਮੇਲਾ ਖਤਮ ਹੁੰਦਿਆਂ ਹੀ ਅਗਲੇ ਸਾਲ ਲਈ ਬਸੰਤ ਪੰਚਮੀ ਦੀ ਇੰਤਜ਼ਾਰ ਸ਼ੁਰੂ ਹੋ ਜਾਂਦੀ ਹੈ।